ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਤੇ ਇੱਕ ਕੁੜੀ ਕਾਫੀ ਵਾਇਰਲ ਹੋ ਰਹੀ ਹੈ। ਇਸ ਕੁੜੀ ਦਾ ਨਾਮ ਹੈ ਪਰਮ। ਉੱਨੀ ਸਾਲਾ ਇਹ ਕੁੜੀ ਪੰਜਾਬ ਦੇ ਮੋਗਾ ਜ਼ਿਲ੍ਹੇ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਜਿਸ ਨੇ ਆਪਣੀ ਬਾਕਮਾਲ ਆਵਾਜ਼ ਦੇ ਨਾਲ ਆਮ ਲੋਕਾਂ ਦਾ ਹੀ ਨਹੀਂ ਸਗੋਂ ਮਸ਼ਹੂਰ ਹਸਤੀਆਂ ਦਾ ਵੀ ਦਿਲ ਜਿੱਤ ਲਿਆ। ਆਪਣੇ ਗੀਤਾਂ ਦੇ ਨਾਲ ਰਾਤੋ ਰਾਤ STAR ਬਣੀ ਇਸ ਕੁੜੀ ਨੂੰ ਸੋਸ਼ਲ ਮੀਡੀਆ ਤੇ ਲੋਕ ਲੇਡੀ ਸਿੱਧੂ ਮੂਸੇਵਾਲਾ ਕਹਿ ਰਹੇ ਨੇ, ਜਦਕਿ ਫੈਨਸ ਉਸ ਨੂੰ ਪਰਮ ਕਹਿ ਕੇ ਹੈਸ਼ਟੈਗ ਕਰ ਰਹੇ ਨੇ। ਪਰਮ ਦੇ ਗਾਣੇ ਦੀ ਇੱਕ ਲਾਈਨ ਹੈ, ਨੀ ਮੈਂ ਅੱਡੀ ਨਾਲ ਪਤਾਸੇ ਜਾਵਾਂ ਭੋਰਤੀ, ਸਭ ਦੇ ਮੂੰਹ ਤੇ ਚੜ੍ਹ ਗਈ ਏ। ਮੋਗਾ ਦੇ ਦੁੰਨੇਕੇ ਪਿੰਡ ਦੇ ਵਿੱਚ ਜਨਮੀ ਪਰਮ ਨੇ ਆਪਣਾ ਬਚਪਨ ਗਰੀਬੀ ਦੇ ਵਿੱਚ ਬਿਤਾਇਆ। ਉਸ ਦੀ ਮਾਂ ਨੌਕਰਾਣੀ ਦੇ ਵਜੋਂ ਕੰਮ ਕਰਦੀ ਹੈ, ਜਦਕਿ ਉਸ ਦੇ ਪਿਤਾ ਇੱਕ ਦਿਹਾੜੀਦਾਰ ਮਜ਼ਦੂਰ ਨੇ। ਉਹ ਆਪਣੇ ਸਹਿਪਾਠੀਆਂ ਦੇ ਨਾਲ ਮੋਗਾ ਦੀ ਦਾਣਾ ਮੰਡੀ ਦੇ ਵਿੱਚ ਪ੍ਰੈਕਟਿਸ ਕਰਦੀ ਸੀ। ਪਤਾ ਲੱਗਿਆ ਕਿ ਪਰਮ ਨੂੰ ਦਸਵੀਂ ਜਮਾਤ ਦੇ ਵਿੱਚ ਸੰਗੀਤ ਦਾ ਜਨੂੰਨ ਪੈਦਾ ਹੋਇਆ ਸੀ। ਉਹ ਅਕਸਰ ਗਲੀਆਂ ਦੇ ਵਿੱਚ ਗੁਣਗੁਣਾਉਂਦੀ ਰਹਿੰਦੀ ਸੀ। ਸਕੂਲ ਦੇ ਵਿੱਚ ਪੈਦਾ ਹੋਏ ਇੱਕ ਜਨੂੰਨ ਨੇ ਪਰਮਜੀਤ ਕੌਰ ਉਰਫ ਪਰਮ ਨੂੰ ਮੋਗਾ ਦੇ ਡੀਐਮ ਕਾਲਜ ਤੱਕ ਪਹੁੰਚਾਇਆ ਤੇ ਮੌਜੂਦਾ ਸਮੇਂ ਦੇ ਵਿੱਚ ਉਹ ਉੱਥੇ ਆਪਣੀ ਬੈਚਲਰ ਡਿਗਰੀ ਕਰ ਰਹੀ ਹੈ। ਉਸਨੇ ਸੰਗੀਤ ਨੂੰ ਇੱਕ ਵਿਸ਼ੇ ਦੇ ਵਜੋਂ ਲਿਆ ਹੈ ਅਤੇ ਆਪਣੀ ਸ਼ੁਰੂਆਤੀ ਸਿੱਖਿਆ ਵੀ ਪ੍ਰਾਪਤ ਕਰ ਰਹੀ ਹੈ। ਉਸਨੇ ਹੋਰ ਸੰਗੀਤਕ ਵਿਦਿਆਰਥੀਆਂ ਦੇ ਨਾਲ ਇੱਕ ਗਰੁੱਪ ਬਣਾਇਆ ਅਤੇ ਇੱਕ ਫੇਸਬੁੱਕ ਪੇਜ ਬਣਾਇਆ ਅਤੇ ਨਾਲ ਹੀ ਉਸ 'ਤੇ ਗੀਤ ਪੋਸਟ ਕਰਨੇ ਸ਼ੁਰੂ ਕਰ ਦਿੱਤੇ। ਇੱਥੇ ਦੱਸ ਦਈਏ ਕਿ ਬ੍ਰਿਟਿਸ਼ ਸੰਗੀਤ ਨਿਰਮਾਤਾ ਮਣੀ ਸੰਧੂ ਨੂੰ ਇਹ ਫੇਸਬੁੱਕ ਪੇਜ ਮਿਲਿਆ। ਉਹਨਾਂ ਨੇ ਪਰਮ ਦੇ ਗੀਤਾਂ ਤੋਂ ਬਹੁਤ ਹੀ ਪ੍ਰਭਾਵਿਤ ਹੋਏ ਤੇ ਫਿਰ ਉਹਨਾਂ ਨੇ ਪਰਮ ਦੇ ਨਾਲ ਉਹਨਾਂ ਦੇ ਐਡਰੈਸ ਤੇ ਸੰਪਰਕ ਕੀਤਾ। ਭਾਰਤ ਆ ਕੇ ਮਣੀ ਸੰਧੂ ਪਰਮ ਨੂੰ ਮਿਲੇ ਅਤੇ ਉਹਨਾਂ ਦੇ ਗੀਤ ਨੂੰ ਸ਼ੂਟ ਕਰਨ ਦੀ ਪਲਾਨਿੰਗ ਬਣਾਈ। ਪਰਮ ਦੇ ਇਸ ਗੀਤ ਨੂੰ ਮੋਹਾਲੀ ਦੇ ਇੱਕ ਥਾਂ ਤੇ ਸ਼ੂਟ ਕੀਤਾ ਗਿਆ। ਇਹ ਗੀਤ ਇੱਕ ਵੈਨ ਦੇ ਅੰਦਰ ਮਾਈਕ੍ਰੋਫੋਨ ਦੇ ਨਾਲ ਸ਼ੂਟ ਕੀਤਾ ਗਿਆ ਸੀ ਤੇ ਗੀਤ ਦਾ ਸਿਰਲੇਖ ਸੀ that girl. ਉੱਨੀ ਸਾਲਾ ਪਰਮ ਦਾ ਪਹਿਲਾ ਗਾਣਾ that girl, ਜਿਸ ਨੇ ਰਿਲੀਜ਼ ਦੇ ਕੁਝ ਦਿਨਾਂ ਦੇ ਵਿੱਚ ਹੀ ਲੱਖਾਂ ਵਿਊਜ਼ ਕਮਾ ਲਏ ਨੇ। That girl ਗਾਣੇ ਰਾਹੀਂ ਪਰਮ ਪੰਜਾਬੀ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਆਪਣੀ ਅਲੱਗ ਪਹਿਚਾਣ ਹਾਸਲ ਕਰਨ ਦੇ ਵੱਲ ਵਧ ਰਹੀ ਹੈ। That girl ਗਾਣਾ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਤੇ ਇਸ ਗਾਣੇ ਦੀ ਵੀਡੀਓ ਨੂੰ ਸਿਰਫ ਆਮ ਲੋਕਾਂ ਨੇ ਹੀ ਨਹੀਂ ਸਗੋਂ ਵੱਡੇ ਵੱਡੇ ਕਲਾਕਾਰਾਂ ਨੇ ਵੀ ਸ਼ੇਅਰ ਕੀਤਾ ਹੈ। ਦੂਜੇ ਪਾਸੇ ਪਰਮ ਦਾ ਸਹਿਪਾਠੀ ਸਾਹਿਬ, ਜੋ ਕਿ ਡੀਐਮ ਕਾਲਜ ਮੋਗਾ ਦੇ ਵਿੱਚ ਪੜ੍ਹਦਾ ਹੈ, ਉਸ ਨੇ ਗੀਤ that girl ਲਿਖਿਆ। ਸਾਹਿਬ ਦਾ ਅਸਲੀ ਨਾਮ ਜਸ਼ਨਪ੍ਰੀਤ ਹੈ। ਸਾਹਿਬ ਤੇ ਪਰਮ ਮੋਗਾ ਦੇ ਦਾਣਾ ਮੰਡੀ ਵਿਖੇ ਹਿਪ ਹੌਪ ਦੇ ਵਿੱਚ ਦਿਲਚਸਪੀ ਰੱਖਣ ਵਾਲੇ ਹੋਰ ਕਾਲਜ ਵਿਦਿਆਰਥੀਆਂ ਦੇ ਨਾਲ ਮਿਲਦੇ ਸਨ ਤੇ ਇੱਥੇ ਇੱਕ ਖੁੱਲ੍ਹੀ ਅਤੇ ਸ਼ਾਂਤ ਜਗ੍ਹਾ ਤੇ ਉਹ ਹਰ ਰੋਜ਼ ਅਭਿਆਸ ਵੀ ਕਰਦੇ ਸਨ ਅਤੇ ਆਪਣੇ ਗੀਤ ਰਿਕਾਰਡ ਕਰਕੇ ਉਹਨਾਂ ਨੂੰ ਸਾਹਿਬ ਦੇ ਪੰਨੇ ਮਾਲਵਾ ਹੁੱਡ, ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਈਫਰ ਪੀਬੀ ਉਨੱਤੀ ਯੂਜ਼ਰਨੇਮ ਦੇ ਹੇਠ ਅਪਲੋਡ ਕਰਦੇ ਸਨ। ਅੱਜ ਪਰਮ ਦੀ ਗਾਇਕੀ ਤੇ ਆਵਾਜ਼ ਦੀ ਖਿਆਤੀ ਇੰਨੀ ਵੱਧ ਗਈ ਹੈ ਕਿ ਹਰ ਮੌਕੇ ਪਰਮ ਪਰਮ ਦੀ ਧੁਨ ਸੁਣੀ ਜਾਂਦੀ ਹੈ। ਉਸ ਦੀ ਕਹਾਣੀ ਸਾਬਤ ਕਰਦੀ ਹੈ ਕਿ ਜੇ ਜਜ਼ਬਾ ਹੋਵੇ ਤੇ ਨੀਤਾਂ ਸੱਚੀਆਂ ਹੋਣ ਤਾਂ ਕੀ ਨਹੀਂ ਹੋ ਸਕਦਾ। ਆਪਣੀ ਮਿਹਨਤ ਦੇ ਸਦਕਾ ਪਰਮ ਪੰਜਾਬ ਦੀ ਪਹਿਲੀ ਮਹਿਲਾ ਰੈਪਰ ਬਣੀ, ਜੋ ਆਪਣੇ ਗੀਤ ਖੁਦ ਲਿਖਦੀ ਅਤੇ ਗਾਉਂਦੀ ਹੈ। Bureau report, world Punjabi T V.